ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕਾ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹਿ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਮਹੱਲਾ ਨਾਵਾ।
ਕਾਹੀ ਰੀ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ। ਤੋਹੀ ਸੰਗ ਸਮਾਈ। ਕਾਹੀ ਰੀ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ। ਤੋਹੀ ਸੰਗ ਸਮਾਈ। ਰਹਾਉ। ਪੁਹਪ ਮਦ ਜਿਉ ਵਾਸ ਵਸਤ ਹੈ, ਮੁਕਰ ਮਾਹੇ ਜੈਸੇ ਛਾਈ। ਤੈਸੇ ਹੀ ਹਰ ਵਸੇ ਨਿਰੰਤਰ, ਘਟ ਹੀ ਖੋਜੋ ਭਾਈ। ਬਾਹਰ ਭੀਤਰ ਏਕੋ ਜਨ, ਇਹੋ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨ ਬ੍ਰਹਮ ਕੀ ਕਾਈ। ਬਾਹਰ ਭੀਤਰ ਏਕੋ ਜਨ, ਇਹੋ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨ ਬ੍ਰਹਮ ਕੀ ਕਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦਾ ਜੋ hukamnama sahib ਸਾਨੂੰ ਪ੍ਰਾਪਤ ਹੋਇਆ ਹੈ, ਉਹਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਚੁਰਾਸੀ ਅੰਗ ਦੇ ਉੱਤੇ ਸੁਭਾਏਮਾਨ, ਇੱਕ ਓੰਕਾਰ ਸਤਿਗੁਰ ਪ੍ਰਸਾਦ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਇਹ ਸ਼ਬਦ ਹੈ। ਉਹਨਾਂ ਨੇ ਪਹਿਲਾ ਮੰਗਲਾ ਚਰਨ ਉਚਾਰਨ ਕੀਤਾ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਜਿਹੜਾ ਉਹ ਇੱਕ ਹੈ, ਦੋ ਨਹੀਂ ਹੈ। ਨਾ ਹੀ ਪਰਮਾਤਮਾ ਵਰਗਾ ਕੋਈ ਹੋਰ ਬਣ ਸਕਦਾ, ਨਾ ਕੋਈ ਪੈਦਾ ਹੋਇਆ, ਨਾ ਕੋਈ ਪੈਦਾ ਹੋਣਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜਾਣੀ ਹੈ, ਉਦੋਂ ਉਹਦੇ ਵਿੱਚ ਅਸੀਂ ਅਭੇਦ ਹੋ ਜਾਂਗੇ, ਇੱਕਮਿਕ ਹੋ ਜਾਂਗੇ। ਜਿਵੇਂ ਗੁਰੂ ਸਾਹਿਬ ਕਹਿੰਦੇ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਕਹਿੰਦੇ ਜਿਵੇਂ ਸੂਰਜ ਦੀਆਂ ਕਿਰਨਾਂ ਸੂਰਜ 'ਚ ਮਿਲ ਜਾਂਦੀਆਂ ਨੇ ਨਾ, ਇਸੇ ਤਰ੍ਹਾਂ ਹੀ ਕਹਿੰਦੇ ਜਦੋਂ ਗੁਰੂ ਦੀ ਕਿਰਪਾ ਹੋ ਗਈ, ਉਸ ਪਰਮਾਤਮਾ ਦੇ ਵਿੱਚ ਵੀ ਅਸੀਂ ਇਸੇ ਤਰ੍ਹਾਂ ਹੀ ਮਿਲ ਜਾਂਗੇ ਜਿਵੇਂ ਸੂਰਜ ਦੀਆਂ ਕਿਰਨਾਂ ਸੂਰਜ 'ਚ ਮਿਲਦੀਆਂ ਨੇ। ਜਿਵੇਂ ਪਾਣੀ ਦੇ ਵਿੱਚ ਪਾਣੀ ਮਿਲ ਜਾਂਦਾ ਹੈ, ਜਦੋਂ ਕਹਿੰਦੇ ਗੁਰੂ ਦੀ ਕਿਰਪਾ ਹੋ ਗਈ ਉਦੋਂ ਉਸ ਤਰ੍ਹਾਂ ਮਿਲ ਜਾਂਗੇ ਜਿਵੇਂ ਪਾਣੀ ਦੇ ਵਿੱਚ ਪਾਣੀ ਮਿਲ ਜਾਂਦਾ ਹੈ। ਕਹਿੰਦੇ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਗੇ ਜਿੱਦੇ ਕਿਤੇ ਕਿਰਪਾ ਹੋ ਗਈ। ਧਨਾਸਰੀ ਮਹੱਲਾ ਨਵ, ਧਨਾਸਰੀ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹਨਾਂ ਨੇ ਇਸ ਬਾਣੀ ਨੂੰ ਉਚਾਰਨ ਕੀਤਾ। ਕੀ ਸਮਝਾ ਰਹੇ ਅੱਜ? ਕਾਹੇ ਰੇ ਬਨ ਖੋਜਣ ਜਾਈ। ਬਨ ਕਹਿੰਦੇ ਆ ਜੰਗਲਾਂ ਨੂੰ। ਕਹਿੰਦੇ ਕਾਹਦੇ ਵਾਸਤੇ ਜੰਗਲਾਂ 'ਚ ਜਾ ਰਹੇ ਆ? ਜੰਗਲਾਂ 'ਚ ਜਾ ਕੇ ਤੈਨੂੰ ਰੱਬ ਨਹੀਂ ਮਿਲਣਾ। ਠੀਕ ਹੈ, ਕਹਿੰਦੇ ਜੇ ਜਾਣਾ ਇੱਕ ਦਿਨ ਦੋ ਦਿਨ ਵਾਸਤੇ, ਕਹਿੰਦੇ ਉੱਥੇ ਮਨ ਦੀ ਸ਼ਾਂਤੀ ਵਾਸਤੇ ਕਿ ਰੌਲਾ ਨਹੀਂ, ਕੋਈ ਰੱਪਾ ਨਹੀਂ, ਕੁਛ ਨਹੀਂ ਹੈ, ਮਨ ਦੀ ਸ਼ਾਂਤੀ ਵਾਸਤੇ ਬੰਦਾ ਜਾ ਸਕਦਾ। ਹੁਣ ਜਿਹੜੇ ਲੋਕ ਘੁੰਮਣ ਵਾਸਤੇ ਜਾਂਦੇ ਆ, ਕੋਈ ਕਿਤੇ ਜਾਂਦਾ, ਕੋਈ ਕਿਤੇ ਜਾਂਦਾ, ਪਹਾੜਾਂ 'ਚ ਜਾਂਦੇ, ਉਹ ਦੋ ਕੁ ਦਿਨ ਤੇ ਉਹਨਾਂ ਦਾ ਮਨ ਰਹਿੰਦਾ ਸ਼ਾਂਤ, ਫਿਰ ਤੀਜੇ ਚੌਥੇ ਦਿਨ ਇਸ ਤਰ੍ਹਾਂ ਹੁੰਦਾ ਕਿ ਕਦੋਂ ਘਰ ਨੂੰ ਭੱਜ ਲਈਏ, ਕਦੋਂ ਘਰ ਨੂੰ ਭੱਜ ਲਈਏ, ਕਿਉਂਕਿ ਜਿਹੜਾ ਸੁੱਖ ਸਾਡੇ ਘਰੇ ਹੈ ਨਾ, ਉਹ ਕਿਤੇ ਵੀ ਨਹੀਂ ਹੈ। ਚਾਹੇ ਤੁਸੀਂ ਜੰਗਲਾਂ 'ਚ ਫਿਰੀ ਜਾਓ, ਚਾਹੇ ਕਿਤੇ ਘੁੰਮਣ ਵਗ ਜਾਓ, ਕਿਤੇ ਵਗ ਜਾਓ। ਚਾਹੇ ਇੱਕ ਭਗਤ ਹੋਇਆ ਛੱਜੂ, ਉਹਨੇ ਉਹ ਬੜਿਆਂ ਥਾਵਾਂ ਤੇ ਗਿਆ। ਇੱਕ ਦਿਨ ਆਪਣੇ ਘਰ ਚਵਾਰੇ 'ਚ ਪਿਆ ਤੇ ਚਵਾਰੇ 'ਚ ਪਿਆ ਪਿਆ ਠੰਡੀ ਹਵਾ ਜਦੋਂ ਲੱਗੀ, ਉਹਨੇ ਫਿਰ ਉੱਥੇ ਇੱਕ ਗੱਲ ਕਹੀ, ਕਹਿੰਦਾ ਜੋ ਸੁੱਖ ਛੱਜੂ ਦੇ ਚਵਾਰੇ ਨਾ ਬਲਖ ਨਾ ਬੁਖਾਰੇ। ਕਹਿੰਦੇ ਜਿਹੜਾ ਸੁੱਖ ਆਪਣੇ ਘਰ 'ਚ ਹੈ ਨਾ, ਉਹ ਕਿਤੇ ਵੀ ਨਹੀਂ ਹੈ। ਜੇ ਤੁਸੀਂ ਆਪਣੇ ਘਰ 'ਚ ਰਹਿ ਕੇ ਪਰਮਾਤਮਾ ਨੂੰ ਪਾ ਨਹੀਂ ਸਕਦੇ, ਤਾਂ ਕਹਿੰਦੇ ਜੰਗਲਾਂ 'ਚ ਜਾ ਕੇ ਵੀ ਪਾ ਨਹੀਂ ਸਕਦੇ। ਕਾਹੇ ਰੇ ਬਨ ਖੋਜਣ ਜਾਈ। ਕਹਿੰਦੇ ਕਾਹਦੇ ਵਾਸਤੇ ਜੰਗਲਾਂ 'ਚ ਜਾ ਰਹੇ? ਜੰਗਲਾਂ 'ਚ ਜਾ ਕੇ ਰੱਬ ਨਹੀਂ ਮਿਲਦਾ।
ਬਾਬਾ ਫਰੀਦ ਸਾਹਿਬ ਵੀ ਕਹਿੰਦੇ ਆ, ਫਰੀਦਾ ਜੰਗਲ ਜੰਗਲ ਕਿਆ ਭਵੈ, ਬਣ ਕੰਡਾ ਮੋੜ ਹੈ, ਵਸੀ ਰੱਬ ਹਿਆਲੀਆ ਜੰਗਲ ਕਿਆ ਢੂੰਡੈ। ਕਹਿੰਦੇ ਉਹ ਤੇ ਤੇਰੇ ਅੰਦਰ ਬੈਠਾ ਰੱਬ ਤੇ ਪਰਮਾਤਮਾ ਤੇ ਤੇਰੇ ਅੰਦਰ ਹੈ, ਤੂੰ ਉੱਥੇ ਜਾ ਰਿਹਾ ਹੈ ਜੰਗਲਾਂ ਦੇ ਵਿੱਚ, ਕਹਿੰਦੇ ਕੰਡੇ ਹੀ ਵੱਜਣਗੇ, ਹੋਰ ਨਹੀਂ ਕੁਝ ਮਿਲਣਾ। ਕਾਹੇ ਰੇ ਬਨ ਖੋਜਨ ਜਾਏ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਕਹਿੰਦੇ ਜਿਹੜਾ ਸਰਬ ਵਿਆਪੀ ਪਰਮਾਤਮਾ ਹੈ ਨਾ, ਉਹ ਤੇ ਕਹਿੰਦੇ ਤੇਰੇ ਅੰਦਰ ਬੈਠਾ, ਤੋਹੀ ਸੰਗ ਸਮਾਈ। ਕਹਿੰਦੇ ਆਪਣੇ ਅੰਦਰ ਨੂੰ ਵੇਖ, ਆਪਣੇ ਅੰਦਰ ਤੇ ਕਦੇ ਝਾਤੀ ਨਹੀਂ ਮਾਰੀ ਅਸੀਂ ਨੇ। ਆਪਣੇ ਅੰਦਰ ਨੂੰ ਵੇਖੀਏ ਅਸੀਂ, ਜਿੰਨਾ ਚਿਰ ਅਸੀਂ ਆਪਣੇ ਆਪ ਨੂੰ ਨਹੀਂ ਨਾ ਫਰੋਲਦੇ। ਗੁਰੂ ਸਾਹਿਬ ਕਹਿੰਦੇ ਐ ਕਿ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਕਹਿੰਦੇ ਜਿੰਨਾ ਚਿਰ ਤੂੰ ਆਪਣੇ ਦਿਲ ਨੂੰ ਨਹੀਂ ਨਾ ਖੋਜਦਾ, ਓਨਾ ਚਿਰ ਤੈਨੂੰ ਬਾਹਰੋਂ ਵੀ ਰੱਬ ਨਹੀਂ ਮਿਲਣਾ। ਆਪਣੇ ਅੰਦਰ ਦੀ ਖੋਜ ਕਰਨੀ ਪੈਂਦੀ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਕਹਿੰਦੇ ਜਿਹੜਾ ਕੁਝ ਸਾਰੇ ਬ੍ਰਹਮੰਡ 'ਚ ਹੈ, ਉਹੀ ਕੁਝ ਕਹਿੰਦੇ ਤੇਰੇ ਅੰਦਰ ਹੈ, ਤੇਰੇ ਪਿੰਡੇ 'ਚ ਹੈ, ਇਹਨੂੰ ਖੋਜ ਲੈ, ਇਹਦੇ ਅੰਦਰੋਂ ਕੱਢ ਲੈ ਸਾਰਾ ਕੁਝ, ਇਹਦੇ ਅੰਦਰ ਸਾਰਾ ਕੁਝ ਭਰਿਆ ਪਿਆ। ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਉਹ ਤੇ ਤੇਰੇ ਨਾਲ ਵਸਦਾ। ਕਹਿੰਦੇ ਪਰਮਾਤਮਾ ਕਿਤੇ ਦੂਰ ਨਹੀਂ ਹੈ, ਉਹ ਤੇ ਹਰ ਇੱਕ ਦੇ ਨਾਲ ਵਸਦਾ। ਹੁਣ ਜਿਹੜੇ ਤਰਕ ਕਰਨ ਵਾਲੇ ਆ, ਉਹ ਕਹਿੰਦੇ ਇਸ ਤਰ੍ਹਾਂ ਤੇ ਹੋ ਨਹੀਂ ਸਕਦਾ, ਜਿਹੜੀ ਚੀਜ਼ ਸਾਡੇ ਅੰਦਰ ਹੈ ਸਾਨੂੰ ਦਿਸਣੀ ਤੇ ਚਾਹੀਦੀ ਹੈ। ਕਈ ਚੀਜ਼ਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਦਿਸਦੀਆਂ ਨਹੀਂ ਹੁੰਦੀਆਂ। ਰਹਾਉ ਤੋਂ ਬਾਅਦ ਕਹਿੰਦੇ ਆ, ਸਮਝਾ ਰਿਹਾ ਵੀ ਜਿਹੜੀਆਂ ਚੀਜ਼ਾਂ ਦਿਸਦੀਆਂ ਨੇ। ਹੁਣ ਬੰਦੇ ਦੇ ਦਰਦ ਹੋ ਰਿਹਾ ਹੋਵੇ ਸਿਰ 'ਚ, ਉਹਨੂੰ ਕਿਵੇਂ ਵੇਖਾਂਗੇ ਅਸੀਂ? ਦੇਖ ਨਹੀਂ ਨਾ ਸਕਦੇ। ਉਹਨੂੰ ਮਹਿਸੂਸ ਕੀਤਾ ਜਾ ਸਕਦਾ ਕਿ ਦਰਦ ਹੋ ਰਿਹਾ ਹੈ, ਦੇਖਿਆ ਨਹੀਂ ਜਾ ਸਕਦਾ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਰਹਾਉ, ਰਹਾਉ ਤੋਂ ਨਾਲ ਕਹਿੰਦੇ ਪੁਹਪ ਮੱਧ ਜਿਉ ਵਾਸ ਵਸਤ ਹੈ, ਮੁਕਰ ਮਾਹੇ ਜੈਸੇ ਛਾਈ। ਪੁਹਪ ਕਹਿੰਦੇ ਆ ਫੁੱਲ ਨੂੰ। ਹੁਣ ਫੁੱਲ ਦੇ ਵਿੱਚ ਜਿਹੜੀ ਸੁਗੰਧੀ ਹੈ ਉਹ ਕਿਸੇ ਨੇ ਵੇਖੀ ਨਹੀਂ ਹੈ, ਪਰ ਉਹਨੂੰ ਮਹਿਸੂਸ ਕੀਤਾ ਜਾ ਸਕਦਾ ਕਿ ਇਹਦੇ ਵਿੱਚ ਸੁਗੰਧੀ ਹੈਗੀ ਹੈ, ਪਰ ਉਹ ਦੇਖੀ ਨਹੀਂ ਜਾਂਦੀ। ਪੁਹਪ ਮੱਧ ਜਿਉ ਵਾਸ ਵਸਤ ਹੈ, ਕਹਿੰਦੇ ਉਹਦੀ ਵਾਸ਼ਨਾ ਤੇ ਆਉਂਦੀ ਹੈ ਪਰ ਵੇਖ ਨਹੀਂ ਸਕਦੇ। ਮੁਕਰ ਮਾਹੇ ਜੈਸੇ ਛਾਈ, ਮੁਕਰ ਕਹਿੰਦੇ ਸ਼ੀਸ਼ੇ ਨੂੰ, ਕਹਿੰਦੇ ਸ਼ੀਸ਼ੇ ਦੇ ਅੰਦਰ ਉਹ ਚੀਜ਼ ਛੁਪੀ ਹੋਈ ਹੈ ਜਿਹੜੀ ਉਹਦੇ ਸਾਹਮਣੇ ਖੜੀ ਹੈ। ਜੇ ਉਹਦੇ ਸਾਹਮਣੇ ਅਸੀਂ ਖੜਾਂਗੇ ਤਾਂ ਸਾਡਾ ਚਿਹਰਾ ਉਸ ਸ਼ੀਸ਼ੇ ਦੇ ਵਿੱਚ ਦਿਸਣਾ ਹੈ, ਜੇ ਨਹੀਂ ਖੜਾਂਗੇ ਤਾਂ ਨਹੀਂ ਦਿਸਾਂਗੇ। ਭਾਵ ਕਿ ਸ਼ੀਸ਼ੇ ਦੇ ਅੰਦਰ ਹੈ, ਅਸੀਂ ਉਹਦੇ ਸਾਹਮਣੇ ਆ ਗਏ ਤਾਂ ਉਹਨੇ ਪ੍ਰਗਟ ਕਰਤਾ ਕਿ ਆ ਵੇਖ ਇਸ ਤਰ੍ਹਾਂ ਦਾ ਤੂੰ।
ਪੁਹਪ ਮਧ ਜਿਉ ਵਾਸ ਵਸਤ ਹੈ, ਮੁਕਰ ਮਾਹੇ ਜੈਸੇ ਛਾਏ, ਤੈਸੇ ਹੀ ਹਰ ਵਸੇ ਨਿਰੰਤਰ, ਘਟ ਹੀ ਖੋਜੋ ਭਾਈ। ਕਹਿੰਦੇ ਜਿਵੇਂ ਫੁੱਲ ਦੇ ਵਿੱਚ ਸੁਗੰਧੀ ਹੈ ਨਾ, ਇਸੇ ਤਰ੍ਹਾਂ ਹੀ ਤੇਰੇ ਅੰਦਰ ਪਰਮਾਤਮਾ ਵੀ ਵਸਦਾ ਹੈ। ਤੈਸੇ ਹੀ ਹਰ ਵਸੇ ਨਿਰੰਤਰ, ਘਟ ਹੀ ਖੋਜੋ ਭਾਈ। ਕਹਿੰਦੇ ਆਪਣੇ ਅੰਦਰ ਨੂੰ ਖੋਜ, ਘਟ ਕਹਿੰਦੇ ਹਿਰਦੇ ਨੂੰ। ਕਹਿੰਦੇ ਆਪਣੇ ਹਿਰਦੇ ਨੂੰ ਵੇਖ, ਆਪਣੇ ਹਿਰਦੇ ਨੂੰ ਕਦੇ ਵੇਖਿਆ ਨਹੀਂ ਲੋਕਾਂ ਦੇ। ਜਿਵੇਂ ਅਸੀਂ ਨਾ ਆਪਣੇ ਅੰਦਰ ਦੇ ਜਿੰਨੇ ਬੁਰਾਈਆਂ ਨੇ ਉਹ ਕਦੇ ਨਹੀਂ ਵੇਖੀਆਂ ਕਿ ਮੇਰੇ ਅੰਦਰ ਵੀ ਇੰਨੀਆਂ ਘਾਟਾਂ ਨੇ। ਦੂਜਿਆਂ ਦੀਆਂ ਘਾਟਾਂ ਅਸੀਂ ਵੇਖਦੇ ਰਹਿੰਦੇ ਆ ਕਿ ਫਲਾਣੇ ਚ ਆਹ ਘਾਟ ਹੈ, ਫਲਾਣੇ ਚ ਆਹ ਘਾਟ ਹੈ। ਆਪਣੇ ਅੰਦਰ ਜਿਹਦੇ ਘਾਟਾਂ ਵੇਖ ਲਈਆਂ, ਉਹਦੇ ਦੂਜਿਆਂ ਦੀਆਂ ਘਾਟਾਂ ਨਹੀਂ ਦਿਸਣਗੀਆਂ। ਅਸੀਂ ਆਪਣੀਆਂ ਘਾਟਾਂ ਵੇਖੀਆਂ ਹੀ ਨਹੀਂ ਕਦੇ ਕਿ ਮੇਰੇ 'ਚ ਵੀ ਆਹ ਆਹ ਘਾਟਾਂ ਨੇ। ਗੁਰੂ ਸਾਹਿਬ ਕਹਿੰਦੇ ਜੇ ਤੂੰ ਪਰਮਾਤਮਾ ਨੂੰ ਮਿਲਣਾ ਨਾ, ਕਹਿੰਦੇ ਆਪਣੇ ਅੰਦਰ ਨੂੰ ਵੇਖ, ਆਪਣੇ ਅੰਦਰ ਨੂੰ ਖੋਜ ਲੈ, ਇਹਦੇ ਅੰਦਰੋਂ ਹੀ ਸਾਰਾ ਕੁਝ ਨਿਕਲ ਆਉਣਾ। ਬਾਹਰ ਭੀਤਰ ਏਕੋ ਜਾਨੋ, ਇਹੋ ਗੁਰ ਗਿਆਨ ਬਤਾਈ। ਕਹਿੰਦੇ ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਜਾਇਓ, ਪਰਮਾਤਮਾ ਉੱਥੇ ਹੀ ਹੈ, ਬਾਹਰ ਵੀ ਹੈ, ਤੇਰੇ ਅੰਦਰ ਵੀ ਹੈ। ਅਸੀਂ ਗੁਰਦੁਆਰਾ ਸਾਹਿਬ ਆਉਨੇ ਆ, ਜੇ ਸਾਡਾ ਮਨ ਮੈਲਾ ਹੈ ਨਾ, ਤੁਸੀਂ ਚਾਹੇ ਸਾਰੀ ਜ਼ਿੰਦਗੀ ਗੁਰਦੁਆਰਾ ਸਾਹਿਬ ਆਉਂਦੇ ਰਹੋ, ਕਦੇ ਤੁਹਾਨੂੰ ਪਰਮਾਤਮਾ ਦੇ ਦਰਸ਼ਨ ਨਹੀਂ ਹੋਣੇ। ਕਹਿੰਦੇ ਇਹ ਅਸਥਾਨ ਹੁੰਦੇ ਆ ਧਾਰਮਿਕ ਅਸਥਾਨ, ਕੋਈ ਮੰਦਰ 'ਚ ਜਾਂਦਾ, ਕੋਈ ਗੁਰਦੁਆਰੇ ਆਉਂਦਾ, ਕੋਈ ਮਸਜਿਦ 'ਚ ਜਾਂਦਾ, ਭਾਵ ਕਿ ਉੱਥੇ ਜਾ ਕੇ ਅਸੀਂ ਨੇ ਥੋੜਾ ਸਮਾਂ ਬੈਠ ਕੇ ਆਪਣੇ ਮਨ ਨੂੰ ਇਕਾਗਰ ਕਰਨਾ ਹੁੰਦਾ, ਮਨ ਨੂੰ ਟਿਕਾ 'ਚ ਲਿਆਉਣਾ ਹੁੰਦਾ। ਜਦੋਂ ਮਨ ਇੱਕ ਵਾਰੀ ਟਿਕਾ 'ਚ ਆ ਗਿਆ, ਫਿਰ ਚਾਹੇ ਤੁਸੀਂ ਘਰ ਤੋਂ ਬਾਹਰ ਹੋ, ਚਾਹੇ ਗੁਰਦੁਆਰਾ ਸਾਹਿਬ 'ਚੋਂ, ਚਾਹੇ ਘਰ ਦੇ ਅੰਦਰ, ਫਿਰ ਕਹਿੰਦੇ ਉਹ ਪਰਮਾਤਮਾ ਤੁਹਾਨੂੰ ਉੱਥੇ ਹੀ ਦਿਸੀ ਜਾਣਾ। ਬਾਹਰ ਭੀਤਰ ਇੱਕੋ ਜਾਨੋ, ਕਹਿੰਦੇ ਬਾਹਰ ਵੀ ਤੇ ਭੀਤਰ ਦਾ ਭਾਵ ਅੰਦਰ, ਤੇ ਬਾਹਰ ਵੀ ਤੇ ਅੰਦਰ ਵੀ ਪਰਮਾਤਮਾ ਨੂੰ ਇੱਕੋ ਜਿਹਾ ਜਾਣ ਲਿਓ। ਇਹੋ ਗੁਰ ਗਿਆਨ ਬਤਾਈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਇਹ ਗਿਆਨ ਦੀ ਗੱਲ ਹੈ, ਤੁਹਾਨੂੰ ਦੱਸ ਰਹੇ ਹਾਂ। ਜੇ ਸਾਨੂੰ ਪਤਾ ਲੱਗਿਆ, ਕਹਿੰਦੇ ਅਸੀਂ ਤੁਹਾਨੂੰ ਦੱਸ ਰਹੇ ਹਾਂ। ਜੇ ਕਹਿੰਦੇ ਤੁਹਾਡੇ 'ਚ ਆਹ ਗੱਲ ਘਾਟ ਰਹੇਗੀ ਨਾ, ਫੇਰ ਨਹੀਂ ਮਿਲਣਾ ਕਦੇ। ਕਿਹੜੀ ਘਾਟ? ਜਨ ਨਾਨਕ ਬਿਨ ਆਪਾ ਚੀਨੈ, ਮਿਟੇ ਨਾ ਭ੍ਰਮ ਕੀ ਕਾਈ। ਕਾਈ ਦਾ ਭਾਵ ਹੁੰਦਾ ਜਿੱਥੇ ਪਾਣੀ ਖੜ ਜਾਂਦਾ ਨਾ, ਜਦੋਂ ਪਾਣੀ ਖੜ ਜਾਂਦਾ ਉਹਦੇ 'ਚ ਇੱਕ ਹਰੇ ਰੰਗ ਦੇ ਇੱਕ ਪਰਤ ਜੰਮ ਜਾਂਦੀ ਹੈ। ਕਹਿੰਦੇ ਉਹ ਜਦੋਂ ਪਰਤ ਜੰਮਦੀ ਹੈ, ਫਿਰ ਉਹ ਪਾਣੀ ਉੱਥੇ ਸੁੱਕਦਾ ਨਹੀਂ ਕਦੇ, ਕਿਉਂਕਿ ਧਰਤੀ ਉਹਨੂੰ ਸੋਕ ਨਹੀਂ ਸਕਦੀ ਪਾਣੀ ਨੂੰ। ਇਸੇ ਤਰ੍ਹਾਂ ਹੀ ਕਹਿੰਦੇ ਤੁਹਾਡੇ ਮਨ ਦੇ ਉੱਤੇ ਭਰਮ ਦੀ ਕਾਈ ਲੱਗ ਗਈ, ਭਰਮ ਪੈ ਗਿਆ ਸਾਡੇ ਅੰਦਰ। ਹੁਣ ਕਈਆਂ ਦੇ ਮਨ 'ਚ ਇੰਨਾ ਭਰਮ ਪੈ ਜਾਂਦਾ ਕਿ ਗੁਰਦੁਆਰੇ ਗਏ ਤਾਂ ਹੈਗੇ ਆ, ਪਤਾ ਨਹੀਂ ਸਾਡਾ ਕੰਮ ਬਣਨਾ, ਪਤਾ ਨਹੀਂ ਨਾ ਬਣਨਾ।
ਬਸ ਇਹ ਭਰਮ ਦੀ ਜਿਹੜੀ ਕਾਈ, ਉਹ ਜਾਲਾ ਪੈ ਗਿਆ ਨਾ ਸਾਡੇ ਮਨ ਦੇ ਉੱਤੇ। ਕਹਿੰਦੇ ਇਹ ਜਿੰਨਾ ਚਿਰ ਤੁਹਾਡਾ ਮਿਟਦਾ ਨਹੀਂ, ਓਨਾ ਚਿਰ ਪਰਮਾਤਮਾ 'ਚ ਅਭੇਦ ਨਹੀਂ ਹੁੰਦੇ। ਜਨ ਨਾਨਕ ਬਿਨ ਆਪਾ ਚੀਨੈ। ਜਿੰਨਾ ਚਿਰ ਕਹਿੰਦੇ ਆਪਣੇ ਆਪ ਦੀ ਖੋਜ ਨਹੀਂ ਕਰਦਾ, ਓਨਾ ਚਿਰ ਉਹ ਭਰਮ ਦੀ ਕਾਈ ਤੇਰੀ ਮਿਟਦੀ ਨਹੀਂ। ਸਾਡੇ ਅੰਦਰ ਜਿਹੜੀ ਭਰਮ ਪੈ ਗਿਆ ਨਾ, ਭਰਮ ਕਿਸ ਤਰ੍ਹਾਂ ਹੁੰਦਾ? ਆਪਾਂ ਕਈ ਵਾਰੀ ਗੱਲ ਕੀਤੀ ਹੈ ਕਿ ਜੇਠ ਹਾੜ ਦੇ ਮਹੀਨੇ ਦੇ ਵਿੱਚ ਜਦੋਂ ਆਪਾਂ ਜਾਂਦੇ ਆ ਨਾ ਬੱਸ 'ਚ ਬੈਠ ਕੇ, ਗੱਡੀ 'ਚ ਬੈਠ ਕੇ, ਆਪਾਂ ਨੂੰ ਸੜਕ ਦੇ ਉੱਤੇ ਦੂਰ ਪਾਣੀ ਨਜ਼ਰ ਆਉਂਦਾ ਕਿ ਪਾਣੀ ਖੜਾ, ਪਰ ਜਦੋਂ ਉਹਦੇ ਕੋਲ ਜਾਂਦੇ ਆ ਪਾਣੀ ਹੁੰਦਾ ਹੀ ਨਹੀਂ ਉੱਥੇ। ਉੱਥੇ ਭਰਮ ਹੈ ਸਾਡੇ ਅੰਦਰ ਦਾ। ਇਸੇ ਤਰ੍ਹਾਂ ਹੀ ਕਈ ਵਾਰੀ ਰਾਤ ਨੂੰ ਤੁਰੇ ਆਉਨੇ ਆ, ਰੱਸੀ ਪਈ ਹੁੰਦੀ ਹੈ, ਸਾਨੂੰ ਲੱਗਦਾ ਕਿ ਸੱਪ ਪਿਆ, ਪਰ ਸੱਪ ਨਹੀਂ ਹੁੰਦਾ, ਉਹ ਭਰਮ ਹੁੰਦਾ। ਇਸੇ ਤਰ੍ਹਾਂ ਹੀ ਕਹਿੰਦੇ ਭਰਮ ਪੈ ਗਿਆ ਤੇਰੇ ਅੰਦਰ, ਇਹ ਭਰਮ ਨੂੰ ਕੱਢ ਦੇਗਾ, ਇਹ ਭਰਮ ਨੂੰ ਦੂਰ ਕਰ ਦੇਗਾ। ਕਹਿੰਦੇ ਜਨ ਨਾਨਕ ਬਿਨ ਆਪਾ ਚੀਨੈ। ਜਿੱਦੇ ਆਪਣੇ ਆਪ ਦੀ ਖੋਜ ਕਰ ਲਈ, ਬਸ ਉਹ ਭਰਮ ਨਿਕਲ ਗਿਆ ਤੇ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਓਗੇ। ਤੇ ਉਸੇ ਦਿਨ ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਕਹਿੰਦੇ ਇੱਕ ਮਿੱਕ ਹੋ ਜਾਓਗੇ। ਅੱਜ ਗੁਰੂ ਸਾਹਿਬ ਇਹੀ ਗੱਲ ਕਹਿ ਰਹੇ ਕਿ ਤੁਸੀਂ ਆਪਣੇ ਘਰ 'ਚ ਰਹਿ ਕੇ ਵੀ ਪਰਮਾਤਮਾ ਨੂੰ ਪਾ ਸਕਦੇ ਹੋ, ਪਰ ਆਪਣੇ ਹਿਰਦੇ ਦੀ ਖੋਜ ਜ਼ਰੂਰ ਕਰਨੀ ਹੈ। ਬਾਹਰ ਭੀਤਰ ਏਕੋ ਜਾਨੋ, ਇਹੋ ਗੁਰ ਗਿਆਨ ਬਤਾਏ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭ੍ਰਮ ਕੇ ਕਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।